ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀ, ਆ ਚੁੱਕੀ ਅੱਜ ਦੀ ਬਹੁਤ ਵੱਡੀ ਖਬਰ। ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਇੱਕ ਬਹੁਤ ਵੱਡਾ ਡੇਟਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇੱਕ ਐਸੀ ਖਬਰ 2027 ਨੂੰ ਲੈ ਕੇ ਜਿਹੜੇ ਯੋਗ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦੇ ਬਣ ਰਹੇ ਨੇ, ਇਸ ਮੁੱਦੇ ਦੇ ਉੱਤੇ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਪੰਜਾਬ ਦੇ ਅੰਦਰ ਜਿਹੜਾ 328 ਸਰੂਪਾਂ ਦਾ ਮਾਮਲਾ ਛਿੜਿਆ ਨਾ, ਉਹਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ, ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਹਿਲਾ ਦੇਣ ਵਾਲੀ ਹੈ, ਕਿਉਂਕਿ ਜਿਹੜੇ ਇਹ ਅੰਕੜੇ ਨੇ ਇਹ ਹੁਣੇ ਤੋਂ ਹੀ ਸਾਹਮਣੇ ਆਉਂਦੇ ਜਾ ਰਹੇ ਨੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਧਰਮ ਪਤਨੀ ਦੁਆਰਾ ਬਹੁਤ ਵੱਡਾ ਇੱਕ ਮਾਮਲਾ ਸਾਹਮਣੇ ਆ ਗਿਆ, ਯਾਨੀ ਖੁਦ ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕੀਤਾ ਜਾਊਗਾ। ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਇਹ ਲੱਗ ਰਿਹਾ ਕਿ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਕਿਸ ਦੋਸ਼ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਇੱਕ ਤਾਂ ਇਹ ਖਬਰ ਸਾਂਝੀ ਕਰਾਂਗੇ ਔਰ ਸਭ ਤੋਂ ਵੱਡੀ ਖਬਰ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਹੈ ਕਿ 32 ਤੱਕ ਉਹ ਮੁੱਖ ਮੰਤਰੀ ਕਿਵੇਂ ਬਣੇ ਰਹਿਣਗੇ, ਇਹ ਵੀ ਇੱਕ ਬਹੁਤ ਵੱਡੀ ਖਬਰ ਹੈ। ਔਰ ਦੂਜੇ ਪਾਸੇ ਗੁਰੂ ਦੀ ਖੇਡ ਇਹਨੂੰ ਕਿਹਾ ਜਾ ਰਿਹਾ, ਜਿਹੜੇ ਕਿ 328 ਸਰੂਪ ਗਾਇਬ ਕੀਤੇ ਗਏ ਨੇ, ਯਾਨੀ ਉਹ ਗਾਇਬ ਨਹੀਂ ਹੋਏ, ਇਹਨੂੰ ਗੁਰੂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਗੁਰੂ ਸਾਹਿਬ ਨੇ ਇੱਕ ਐਸਾ ਵਰਤਾਰਾ ਵਰਤਾ ਦਿੱਤਾ ਹੈ, ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਆਉਣ ਵਾਲੇ 27 ਤੋਂ ਪਹਿਲਾਂ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਪੰਜਾਬ ਦੇ ਅਕਾਲੀ ਦਲ ਦੀ ਪਾਰਟੀ ਦੇ ਵਿੱਚੋਂ ਬਹੁਤ ਵੱਡਾ ਯਾਨੀ ਘਾਟਾ, ਇੱਕ ਸਫਾਇਆ ਕਹਿ ਸਕਦੇ ਹਾਂ। ਕਿਉਂ? ਕਿਉਂਕਿ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਕਟ ਲੱਗਣਾ ਨਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਐਕਟ ਦੀਆਂ ਚਰਚਾਵਾਂ ਵੈਸੇ ਤੇਜ਼ ਹੋ ਚੁੱਕੀਆਂ ਨੇ, ਪਰ ਅਸਲ ਦੇ ਵਿੱਚ ਤੀਰ ਨਿਸ਼ਾਨੇ ਤੇ ਕਿੱਥੇ ਜਾਂਦਾ, ਉਹ ਖਬਰ ਨੇ ਬਾਦਲਾਂ ਦੇ ਵੀ ਪੈਰ ਕੱਢ ਦਿੱਤੇ ਨੇ, ਕਿਉਂਕਿ ਕੱਲ੍ਹ ਜਿਹੜਾ ਹਰਸਿਮਰਤ ਕੌਰ ਬਾਦਲ ਦੁਆਰਾ ਬਿਆਨ ਦਿੱਤਾ ਗਿਆ, ਉਸ ਬਿਆਨ ਨੇ ਪੂਰੀ ਸਿਆਸਤ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ। ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਬਹੁਤ ਵੱਡਾ ਮੌਕਾ 2027 ਤੋਂ ਵੀ ਜ਼ਿਆਦਾ ਜਿਹੜਾ ਕਿ ਕਹਿ ਸਕਦੇ ਆ ਮਿਲਣ ਜਾ ਰਿਹਾ, ਕਿਉਂਕਿ ਪੰਜਾਬ ਭਰ ਦੇ ਵਿੱਚ ਸਿੱਖ ਸੰਗਤਾਂ ਦੇ ਵਿੱਚ ਵੱਡਾ ਰੋਸ, ਉਹ ਵੀ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ, ਔਰ ਦੂਜੇ ਪਾਸੇ ਐਸਜੀਪੀਸੀ ਜਿਹੜੀ ਉਹਨਾਂ ਦੇ ਅਧੀਨ ਚੱਲਦੀ ਹੈ, ਉਹਨਾਂ ਦੇ ਉੱਤੇ ਵੀ ਬਹੁਤ ਵੱਡੇ ਆਰੋਪ ਕਿ ਭਾਈ ਇਹ ਸਹਿਯੋਗ ਐਸਆਈਟੀ ਦਾ ਨਹੀਂ ਕਰ ਰਹੇ, ਯਾਨੀ ਕਾਨੂੰਨੀ ਪ੍ਰਕਿਰਿਆ ਮੁਤਾਬਕ ਪ੍ਰਸ਼ਾਸਨ ਦਾ ਉਹ ਸਾਥ ਨਹੀਂ ਦੇ ਰਹੇ। ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਉਣ ਵਾਲੇ 27 ਨੂੰ ਵੀ ਛੱਡੋ, 32 ਤੱਕ ਬਹੁਤ ਵੱਡਾ ਡੇਟਾ ਉਹਨਾਂ ਦਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਉਹ ਮੁੱਖ ਮੰਤਰੀ 32 ਤੱਕ ਕਿਉਂ ਬਣੇ ਰਹਿਣਗੇ। ਔਰ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਕਟ ਕਿਹੜਾ ਲੱਗੂਗਾ ਔਰ ਸੰਗਤਾਂ ਦੇ ਵਿੱਚ ਰੋਸ ਕੀ ਹੈ, ਇਹ ਜਰਾ ਸਾਂਝਾ ਕਰ ਲੈਂਦੇ ਹਾਂ। ਉਸ ਤੋਂ ਬਾਅਦ ਸੁਖਬੀਰ ਬਾਦਲ ਤੇ ਲੱਗਣ ਵਾਲੇ ਦੋਸ਼ ਬਾਰੇ ਚਰਚਾ ਕਰਾਂਗੇ। ਔਰ ਸਭ ਤੋਂ ਵੱਡਾ ਮਾਮਲਾ ਜਿਹੜਾ ਕਿ 32 ਤੱਕ ਦਾ ਡੇਟਾ ਮੁੱਖ ਮੰਤਰੀ ਦਾ ਨਾ ਜਿਹੜਾ, ਉਹਨੇ ਪੂਰੇ ਅਕਾਲੀ ਦਲ ਦੇ ਪੈਰਾਂ ਥੱਲੋਂ ਜ਼ਮੀਨ ਹਿਲਾ ਦਿੱਤੀ ਹੈ। ਸੁਣੋ।
ਜਿਹਨੇ ਰਾਮ ਰਹੀਮ ਨੂੰ ਬਿਨਾਂ ਸੰਗਤ ਤੋਂ ਬਿਨਾਂ ਸਿਰਫ ਬਾਦਲਾਂ ਦੇ ਕਹਿਣ ਤੇ ਉਹਨੂੰ ਮਾਫੀ ਦੇ ਦਿੱਤੀ। ਉਹਨੇ ਮੰਗੀ ਵੀ, ਬਾਦਲ, ਉਹਨੇ ਮੰਗੀ ਵੀ ਨਹੀਂ ਸੀਗੀ ਮਾਫੀ ਰਾਮ ਰਹੀਮ ਨੇ, ਤੁਸੀਂ ਉਹਨੂੰ ਮਾਫੀ ਦੇ ਦਿੱਤੀ। ਮਾਫੀ ਦੇ ਕੇ 90 ਲੱਖ ਦੇ ਇਹਨਾਂ ਨੇ ਜਿਹੜਾ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ, ਗੁਰੂ ਘਰ ਦੀ ਜਿਹੜੀ ਗੋਲਕ ਨੂੰ ਲੁੱਟਿਆ ਗਿਆ। ਤੇ ਜਦੋਂ ਦੇ ਬਾਦਲ ਹੋਂਦ ਚ ਆਏ ਆ, ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਛਿੱਕੇ ਟੰਗਿਆ, ਸਿੱਖਾਂ ਦੀ ਰਹਿਤ ਮਰਿਆਦਾ ਬਿਲਕੁਲ ਖਤਮ ਕਰ ਦਿੱਤੀ। ਜਿਹੜੇ ਅਕਾਲ ਤਖਤ ਸਾਹਿਬ ਤੇ ਦੁਨੀਆ ਦੇ ਵੱਡੇ ਤੋਂ ਵੱਡਾ ਰਾਜਾ ਜਿੱਲੇ ਇੱਕ ਉਹਨੂੰ ਆਵਾਜ਼ ਪੈਂਦੀ ਸੀ ਤੇ ਉਹ ਨੰਗੇ ਪੈਰੀਂ ਚੱਲ ਕੇ ਅਕਾਲ ਤਖਤ ਸਾਹਿਬ ਆਉਂਦੇ ਹੁੰਦੇ ਸੀ। ਅੱਜ ਅਕਾਲ ਤਖਤ ਸਾਹਿਬ ਦੀ ਉਹ ਹਾਲ ਬਣ ਗਿਆ। ਇਹ ਬਾਦਲਾਂ ਨੇ ਕੀਤਾ ਆ। ਸਾਡਾ ਅਕਾਲ ਤਖਤ ਸਾਹਿਬ ਨਹੀਂ ਮਾੜਾ, ਇਹ ਬਾਦਲਾਂ ਨੇ ਕੀਤਾ, ਬਾਦਲਾਂ ਨੇ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਤਾਂ ਸੀਗੀਆਂ ਸਿੱਖ ਸੰਗਤਾਂ ਦਾ ਜਿਹੜਾ ਕਿ ਰੋਸ ਹੈ, ਇਹ ਸਿੱਖ ਸੰਗਤਾਂ ਦਾ ਜਿਹੜਾ ਕਿ ਬਿਆਨ ਸੁਣਿਆ ਤੁਸੀਂ, ਇਹ ਤਾਂ ਇੱਕ ਪਾਸੇ ਹੀ ਰਹਿ ਗਿਆ। ਪਰ ਸਭ ਤੋਂ ਵੱਡੀ ਬਾਜੀ ਜਿਹੜੀ ਹੁਣ ਪਲਟਣ ਜਾ ਰਹੀ ਹੈ ਨਾ ਪੰਜਾਬ ਦੀ ਸਿਆਸਤ ਦੇ ਅੰਦਰ, ਔਰ ਸਭ ਤੋਂ ਵੱਡੀ ਪਾਰਟੀ ਪੁਰਾਣੀ ਕਹਿ ਸਕਦੇ ਹਾਂ ਅਕਾਲੀ ਦਲ ਨੂੰ, ਯਾਨੀ ਕਿ ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਤੋਂ ਇਹ ਪਾਰਟੀ ਬਣੀ, ਬਹੁਤ ਵੱਡੇ ਪੱਧਰ ਦੇ ਵਿੱਚ ਹੋਂਦ ਵਿੱਚ ਰਹੀ, ਯਾਨੀ ਪੂਰੇ 25 ਸਾਲ ਇਹਨਾਂ ਨੇ ਰਾਜ ਕੀਤਾ। ਪਰ ਅੱਜ ਇਹਨਾਂ ਦਾ ਵਕਤ ਕੀ ਆ ਗਿਆ, ਯਾਨੀ ਇੱਕ ਅੰਤਮ ਘੜੀ ਵੀ ਕਹਿ ਸਕਦੇ ਹਾਂ। ਔਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹੁਣ ਐਕਟ ਬਣੂਗਾ ਨਾ, ਉਹ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ ਦੇ ਵਿੱਚ ਜਿਹੜਾ ਇਹਨਾਂ ਦਾ ਡੇਟਾ ਹੈ ਨਾ, ਉਹ ਇਹ ਹੈ ਕਿ ਬੇਨਾਮੀ ਸੰਪਤੀ ਦੇ ਰੂਪ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕੀਤਾ ਜਾਊਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਕੋਲ ਬਹੁਤ ਵੱਡੇ ਪੱਧਰ ਦੇ ਉੱਤੇ ਬੇਸ਼ੁਮਾਰ ਪ੍ਰਾਪਰਟੀ ਹੈ। ਇਸ ਗੱਲ ਦੇ ਅੰਦਾਜ਼ੇ ਪੂਰੇ ਪੰਜਾਬ ਨੂੰ ਨਹੀਂ, ਬਲਕਿ ਨਮੂਨਾ ਇੱਕ ਮੋਨਾਲੀ ਦੇ ਵਿੱਚੋਂ ਵੀ ਆ ਚੁੱਕਿਆ ਹੈ। ਯਾਨੀ ਇਕੱਲੇ ਪੰਜਾਬ ਭਰ ਦੇ ਵਿੱਚ ਹੀ ਨਹੀਂ, ਬਲਕਿ ਮੋਨਾਲੀ ਤੱਕ ਸੁਖਬੀਰ ਸਿੰਘ ਬਾਦਲ ਪੈਰ ਪਸਾਰ ਚੁੱਕੇ ਨੇ, ਕਿਉਂਕਿ ਇਹਦਾ ਖੁਲਾਸਾ ਨਵਜੋਤ ਸਿੰਘ ਸਿੱਧੂ ਨੇ ਉਦੋਂ ਕੀਤਾ ਜਦੋਂ ਪਿਛਲੇ ਦਿਨੀਂ, ਇਹ 20 ਕੁ ਦਿਨਾਂ ਦੀ ਗੱਲ ਹੈ, ਉਹ ਮਨਾਲੀ ਜਾਂਦੇ ਤੇ ਮਨਾਲੀ ਦੇ ਲੋਕ ਦੱਸਦੇ ਨੇ ਕਿ ਇੱਥੋਂ ਤੱਕ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਸਾਡੇ ਮਨਾਲੀ ਤੱਕ ਪਹੁੰਚ ਚੁੱਕੇ, ਯਾਨੀ ਜ਼ਮੀਨ ਖਰੀਦ ਲਈ ਹੈ। ਇਸ ਕਰਕੇ ਹਰਸਿਮਰਤ ਕੌਰ ਬਾਦਲ ਨੂੰ ਔਰ ਖੁਦ ਸੁਖਬੀਰ ਸਿੰਘ ਬਾਦਲ ਨੂੰ ਇਸ ਗੱਲ ਦੀ ਭਣਕ ਲੱਗ ਚੁੱਕੀ ਹੈ ਕਿ ਮੈਨੂੰ ਆਮਦਨ ਤੋਂ ਜ਼ਿਆਦਾ ਮਾਮਲੇ ਦੇ ਅੰਦਰ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ, ਪਹਿਲਾਂ ਹੀ ਲੋਕ ਚਰਚਾ ਕਰ ਰਹੇ ਸੀ ਕਿ ਭਾਈ ਜੇਕਰ ਵਾਕਈ ਬਿਕਰਮ ਸਿੰਘ ਮਜੀਠੀਆ ਦੇ ਕੋਲ ਬੇਨਾਮੀ ਸੰਪਤੀ ਦੇ ਰੂਪ ਦੇ ਵਿੱਚ ਉਹ ਬੰਦ ਹੈ, ਤਾਂ ਜੇਕਰ ਹੁਣ ਬਾਦਲਾਂ ਦੀ ਜ਼ਮੀਨ ਜਾਂ ਪ੍ਰਾਪਰਟੀ ਖੰਗਾਲੀ ਜਾਵੇ, ਉਹ ਤਾਂ ਉਹਨਾਂ ਦਾ ਸਾਲਾ ਰਿਹਾ ਨਾ ਬਿਕਰਮ ਸਿੰਘ ਮਜੀਠੀਆ, ਬਾਕੀ ਅਹੁਦੇ ਦੇ ਹਿਸਾਬ ਦੇ ਨਾਲ ਲਾਈਏ ਤਾਂ ਉਹ ਮੰਤਰੀ ਰਿਹਾ ਅਕਾਲੀ ਦਲ ਦੀ ਸਰਕਾਰ ਦੇ ਅੰਦਰ। ਸੁਖਬੀਰ ਸਿੰਘ ਬਾਦਲ ਇੱਕ ਪ੍ਰਮੁੱਖ ਨੇ ਅਕਾਲੀ ਦਲ ਦੇ, ਉਹਨਾਂ ਖੁਦ ਕੋਲ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ 26 ਤੱਕ ਕਿੰਨੀ ਪ੍ਰਾਪਰਟੀ ਹੋ ਸਕਦੀ ਹੈ, ਇਹਦੇ ਅੰਦਾਜ਼ੇ ਕੋਈ ਨਹੀਂ ਲਾ ਸਕਦਾ। ਇਹਦਾ ਡੇਟਾ ਤਾਂ ਉਦੋਂ ਹੀ ਸਾਹਮਣੇ ਆਊਗਾ ਜਦੋਂ ਇਹਦੀ ਖੰਗਾਲ ਕੀਤੀ ਜਾਊਗੀ। ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਬਹੁਤ ਵੱਡਾ, ਜਿਵੇਂ ਕਹਿ ਸਕਦੇ ਹਾਂ, ਇੱਕ ਰੰਗੀਨ ਮੁੱਦਾ ਮਿਲ ਚੁੱਕਿਆ ਉਹਨਾਂ ਦੇ ਲਈ ਕਿ ਭਾਈ ਹੁਣ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਆਵਾਜ਼ ਉੱਠ ਰਹੀ ਹੈ ਕਿ ਅਕਾਲੀ ਦਲ ਦਾ ਸਫਾਇਆ 27 ਤੋਂ ਪਹਿਲਾਂ ਪਹਿਲਾਂ ਹੋ ਸਕਦਾ। ਉਹ ਕਿਵੇਂ ਹੋ ਸਕਦਾ ਜੀ? ਸੁਖਬੀਰ ਬਾਦਲ ਜੇਕਰ ਵਾਕਈ ਗ੍ਰਿਫਤਾਰ ਹੋ ਜਾਂਦੇ ਨੇ, ਉਸ ਤੋਂ ਬਾਅਦ ਅਕਾਲੀ ਦਲ ਦੇ ਅੰਦਰ ਕੋਈ ਵੀ ਫਾਈਟਰ ਲੀਡਰ ਨਹੀਂ ਹੈਗਾ ਕਿ ਜਿਹੜਾ ਪੂਰੀ ਪਾਰਟੀ ਨੂੰ ਲੀਡ ਕਰ ਸਕੇ, ਤਾਂ ਫੇਰ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦਾ ਖਾਤਮਾ ਹੋਣਾ ਤੈਅ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਮੁੱਦਾ ਚੱਕਿਆ ਜਿਹੜਾ ਇਹਨਾਂ ਦੀ ਸਰਕਾਰ ਦੇ ਹੁੰਦਿਆਂ ਵੀ ਔਰ ਕਾਂਗਰਸ ਦੀ ਸਰਕਾਰ ਦੇ ਹੁੰਦਿਆਂ ਵੀ ਇਸ ਮਸਲੇ ਨੂੰ ਹੱਲ ਨਹੀਂ ਕੀਤਾ ਗਿਆ, ਜਿਹੜਾ 328 ਸਰੂਪਾਂ ਦਾ ਮਾਮਲਾ। ਤਾਂ ਹੁਣ ਜੇਕਰ ਵਾਕਈ 328 ਸਰੂਪ ਆ ਜਿਹੜੇ, ਉਹਨਾਂ ਨੂੰ ਪੰਜਾਬ ਦੀ ਸਰਕਾਰ ਲੱਭ ਲੈਂਦੀ ਹੈ, ਕਾਮਯਾਬ ਹੋ ਜਾਂਦੀ ਹੈ, ਤਾਂ ਪੰਜਾਬ ਦੀ ਸਿੱਖ ਕੌਮ ਹੀ ਨਹੀਂ ਬਲਕਿ ਗੈਰ ਸਿੱਖ ਨੌਜਵਾਨ ਵੀ ਮੁੱਖ ਮੰਤਰੀ ਦੇ ਵੱਲ ਬਹੁਤ ਵੱਡੇ ਪੱਧਰ ਦੇ ਉੱਤੇ ਇਸ਼ਾਰਾ ਕਰ ਰਹੇ ਨੇ ਕਿ ਫੇਰ 32 ਤੱਕ ਦਾ ਡੇਟਾ ਜਿਹੜਾ ਉਹ ਤਾਂ ਮੁੱਖ ਮੰਤਰੀ ਬਣੇ ਰਹਿਣਗੇ। ਵੈਸੇ ਅਕਾਲੀ ਦਲ ਵੱਲੋਂ ਇਹ ਜ਼ੋਰ ਵੀ ਲਾਇਆ ਜਾ ਰਿਹਾ ਕਿ ਭਾਈ ਸਾਡੀ ਸਰਕਾਰ ਬਣੂਗੀ, ਪਰ ਇੱਕ ਸਭ ਤੋਂ ਵੱਡਾ ਸਵਾਲ ਇਹਦੇ ਵਿੱਚ ਇਹ ਵੀ ਆ ਜਾਂਦਾ, ਸੁਖਬੀਰ ਸਿੰਘ ਬਾਦਲ ਕਦੇ ਪੰਜਾਬ ਦੇ ਮੁੱਦੇ ਦੀ ਗੱਲ ਨਹੀਂ ਕਰਦੇ, ਕਦੇ ਸਿੱਖਾਂ ਬਾਰੇ ਗੱਲ ਨਹੀਂ ਕਰਦੇ, ਇਸ ਕਰਕੇ ਉਹਨਾਂ ਨੂੰ ਪੰਜਾਬ ਦੇ ਲੋਕ ਨਕਾਰ ਰਹੇ ਆ। ਲੋਕ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਸਿਰਫ ਇਹੀ ਕਹਿੰਦੇ ਨਜ਼ਰ ਆਉਂਦੇ ਨੇ ਹਰ ਸਟੇਜ ਦੇ ਉੱਤੇ, ਹਰ ਭਾਸ਼ਣ ਦੇ ਅੰਦਰ ਕਿ ਸਾਡੀ ਸਰਕਾਰ ਬਣਾ ਦਿਓ ਤੇ ਝਾੜੂ ਵਾਲਿਆਂ ਨੂੰ ਭਜਾ ਦਿਓ, ਕਿਉਂਕਿ ਉਹ ਨਿੱਜੀ ਤੌਰ ਤੇ ਭਗਵੰਤ ਸਿੰਘ ਮਾਨ ਤੋਂ ਬਦਲਾ ਲੈਣਾ ਚਾਹੁੰਦੇ ਆ। ਕਈ ਵੱਡੇ ਅਫਸਰਾਂ ਦਾ ਨਾਮ ਜਿਵੇਂ ਕਿ ਪਹਿਲਾਂ ਵੀ ਉਹਨਾਂ ਨੇ ਲਿਆ ਤੇ ਹੁਣ ਵੀ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ ਕਈ ਵੱਡੇ ਅਫਸਰਾਂ ਦਾ ਨਾਮ ਲਿਆ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਰੰਜਿਸ਼ ਰੱਖਦੇ ਨੇ ਤੇ ਮੁੱਖ ਮੰਤਰੀ ਦੇ ਪਿਆਰੇ ਨੇ ਤੇ ਉਹ ਇਹਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਆ ਸੁਖਬੀਰ ਸਿੰਘ ਬਾਦਲ ਨੂੰ। ਤਾਂ ਅੱਗੇ ਤੁਹਾਡਾ ਇਹਨਾਂ ਵਿਸ਼ਿਆਂ ਦੇ ਉੱਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।